ਧਿਆਨ ਦੇਣ ਦੀ ਜ਼ਰੂਰਤ ਹੈ, ਨਹੀਂ ਤਾਂ ਜਿਹੜੀਆਂ ਡੀਂਗਾਂ ਤੁਸੀਂ ਮਾਰ ਰਹੇ ਹੋ ਕਿ ਇੱਥੇ ਦਿੱਲੀ ਦੇ ਵਿੱਚ ਆ ਹੋਇਆ, ਜੋ ਦਿੱਲੀ 'ਚ ਹੋਇਆ ਕਿਤੇ ਤੁਹਾਡੇ ਨਾਲ ਨਾ ਹੋ ਜੇ ਅਗਲੇ ਪਾਸੇ, ਇਹ ਧਿਆਨ ਰੱਖ ਲਿਓ। ਜੋ ਦੂਜਿਆਂ ਦੇ ਵਾਪਰਿਆ ਹੈ ਇਹ ਹੁਣ ਤੁਹਾਡੇ ਨਾਲ ਵਾਪਰੂ। ਕਾਰਨ ਤੁਸੀਂ ਲੋਕਤੰਤਰ ਦਾ ਗਲ ਘੁੱਟ ਕੇ ਤੇ ਤਾਨਾਸ਼ਾਹੀ ਅੱਗੇ ਰੱਖੀ ਹੋਈ ਹੈ, ਸਾਨੂੰ ਕੌਣ ਹੁੰਦਾ ਪੁੱਛਣ ਵਾਲਾ? ਨਹੀਂ, ਇਹ ਗਲਤ ਹੈ। ਤੇ ਅੱਜ ਅਰਦਾਸ ਸਮਾਗਮ ਦੇ ਸਬੰਧ ਵਿੱਚ ਸਾਲ ਪੂਰਾ ਹੋਇਆ ਤੇ ਮੈਂ ਭਰਾਵਾਂ ਨੂੰ ਬੇਨਤੀ ਕਰਾਂਗਾ ਛੇਤੀ ਤੋਂ ਛੇਤੀ, ਮੈਨੂੰ ਭਾਈ ਲਾਭ ਸਿੰਘ ਕਹਿ ਰਹੇ ਸਾਡਾ ਮੂਲ ਡੱਲੇਵਾਲ ਸਾਹਿਬ ਹੈ, ਆ ਤੇ ਸਾਡੇ ਵਿਆਜ ਨੇ ਕਦੇ ਵੀ ਪੂਰੇ ਕਰ ਲਵਾਂਗੇ, ਪਰ ਜੇ ਡੱਲੇਵਾਲ ਹੀ ਚਲਿਆ ਗਿਆ ਤੇ ਮੂਲ ਪੂਰਾ ਨਹੀਂ ਕਦੇ ਹੁੰਦਾ ਹੁੰਦਾ। ਇਸ ਲਈ ਅਸੀਂ ਡੱਲੇਵਾਲ ਬਚਾਉਣਾ ਹੈ, ਮੋਰਚਾ ਫਤਿਹ ਕਰਨਾ ਹੈ, ਕਾਨੂੰਨ ਜਿਹੜੇ ਤੁਹਾਡੇ ਹੱਕਾਂ 'ਚ ਬਣਵਾਉਣੇ ਨੇ ਉਹ ਲੈਣੇ ਨੇ, ਤੇ ਉਹਦੇ ਵਾਸਤੇ ਤੁਹਾਡੀ ਏਕਤਾ। ਪੰਜਾਬ ਵਾਸੀਆਂ ਨੂੰ ਅੱਜ ਫੇਰ ਬੇਨਤੀ ਕਰਦਾ, ਢਿੱਲੇ ਨਾ ਪੈ ਜਿਓ। ਮਹੀਨੇ 'ਚ ਤਿੰਨ ਦਿਨ ਦਸਵੰਧ ਬਣਦਾ ਹੈ ਤੇ ਬਾਰਾਂ ਤੇਰਾਂ ਹਜ਼ਾਰ ਪਿੰਡਾਂ ਦੇ ਲੋਕ ਜੇ ਤਿੰਨ ਤਿੰਨ ਦਿਨ ਦੇਣੇ।